ਜਿਹੜਾ ਸੁਖਨ ਵਾਲਾ ਮਰਡਰ ਜਿਹੜਾ 22 ਨਤੀ ਰਾਤ ਨੂੰ ਹੋਇਆ ਸੀ ਉਸ ਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਤਿੰਨ ਅਕਿਊਜ਼ਡ ਅਰੈਸਟ ਕਰ ਲਏ ਸੀ ਮੇਨ ਅਕਿਊਜ਼ਡ ਜਿਹੜੀ ਰੁਪਿੰਦਰ ਕੌਰ ਸੀ ਜਿਹੜੀ ਗੁਰਵਿੰਦਰ ਸਿੰਘ ਦੀ ਪਤਨੀ ਸੀ ਦੂਸਰਾ ਹਰ ਕਮਲਪ੍ਰੀਤ ਤੇ ਤੀਸਰਾ ਵਿਸ਼ਵਜੀਤ ਇਹ ਤਿੰਨ ਅਕਿਊਜ਼ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ ਚ ਭੇਜ ਚੁੱਕੇ ਹਾਂ ਜਿਸ ਦੇ ਵਿੱਚ ਸਾਡੀ ਜਿਹੜੀ ਇਸ ਮਕਦਮੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਸੀ ਇਸ ਦੇ ਵਿੱਚ ਇੱਕ ਨਾਮ ਸਾਹਮਣੇ ਆਇਆ ਸੀ ਸਾਨੂੰ ਜਿਸ ਦਾ ਨਾਮ ਵੀਰਿੰਦਰ ਕੌਰ ਜਿਹੜੀ ਆਪਣੇ ਖੋਖਰ ਫਰੀਕੋਟ ਦੀ ਰਹਿਣ ਵਾਲੀ ਸੀ ਖੋਖਰ ਮਤਲਬ ਫਰੀਕੋਟ ਦੀ ਰਹਿਣ ਵਾਲੀ ਸੀ ਇਹ ਜਿਹੜੀ ਵੀਰਿੰਦਰ ਕੌਰ ਸੀ ਇਹ ਰੁਪਿੰਦਰ ਕੌਰ ਦੀ ਫਰੈਂਡ ਸੀ ਬਹੁਤ ਚੰਗੀ ਫਰੈਂਡ ਸੀ ਕਿਉਂਕਿ ਇਹ 10+2 ਦੇ ਵਿੱਚ ਜਿਹੜੇ 18 ਦੇ ਵਿੱਚ ਇਕੱਠੀਆਂ ਫਰੈਂਡ ਸੀ ਇਹਦੇ ਇਕੱਠੀਆਂ ਇਹਨਾਂ ਸਟੱਡੀ ਕੀਤੀ ਸੀ ਜਿਹੜੀ ਦੋਸ਼ੀ ਰੁਪਿੰਦਰ ਕੌਰ ਉਸ ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ ਤੇ 25 ਦੇ ਵਿੱਚ ਇਹ ਵਾਪਸ ਆਉਂਦੀ ਹੈ ਤੇ ਦੁਬਾਰਾ ਫਿਰ ਇਹਨਾਂ ਦਾ ਆਪਸ ਦੇ ਵਿੱਚ ਤਾਲਮਿਲ ਹੋ ਜਾਂਦਾ ਹੈ ਤੇ ਇਸ ਮੁਕਦਮੇ ਦੇ ਵਿੱਚ ਜਿਹੜੀ ਦੋਸ਼ੀ ਹੁਣ ਅਸੀਂ ਵੀਰਿੰਦਰ ਕੌਰ ਦੀ ਅਰੈਸਟ ਪਾਈ ਏ ਇਸ ਨੂੰ ਇਸ ਜਿਹੜਾ ਮਰਡਰ ਹੋਇਆ ਉਸ ਬਾਰੇ ਜਿਹੜੀ ਇਸ ਦੀ ਫਰੈਂਡਸ਼ਿਪ ਰਪਿੰਦਰ ਕੌਰ ਉਸ ਨੇ ਇਸ ਨਾਲ ਜਿਹੜੀ ਗੱਲ クリア ਕੀਤੀ ਹੋਈ ਸੀ ਵੀ ਮੈਂ ਇਹ ਜਿਹੜੇ ਵਾਅਦਾ ਤੋਂ ਅੰਜਾਮ ਦੇ ਹੁੰਦਾ ਦੇਣਾ ਤੇ ਉਸ ਕਰਕੇ ਜਿਹੜਾ ਇਸ ਨੂੰ ਅਸੀਂ ਹੁਣ ਇਸ ਮੁਕਦਮੇ ਦੇ ਵਿੱਚ ਅਰੈਸਟ ਪਾ ਲਈਏ ਤੇ ਮਾਂ ਜੋ ਕੋਰਟ ਦੇ ਵਿੱਚ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਇਸ ਤੋਂ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਵੀ ਇਸ ਜਿਹੜਾ ਮਰਡਰ ਦੇ ਸਰਬੰਧ ਦੇ ਵਿੱਚ ਇਹਨੂੰ ਹੋਰ ਕਿੰਨੀ ਕੋ ਜਾਣਕਾਰੀ ਸੀ